ਸੂਬਾ ਸਿੰਘ, ਜੋ ਕਿ ਸੂਬਾ ਸਰਹੰਦ ਦੇ ਨਾਮ ਨਾਲ ਵੀ ਆਪਣੇ ਆਪ ਨੂੰ ਕਲੇਮ ਕਰਦਾ ਸੀ ਕਿ ਜ਼ੁਲਮ ਇੰਨੇ ਜ਼ਿਆਦਾ ਕਰਦਾ ਸੀ ਸਿੱਖਾਂ ਤੇ, ਕਹਿੰਦਾ ਸੀ ਕਿ ਤੁਸੀਂ ਜਿਹੜਾ ਹੈ ਸੂਬਾ ਸਰਹੰਦ ਨੂੰ ਜਿਹੜਾ ਹੈ ਭੁੱਲ ਜਾਓਗੇ ਤੇ ਮੈਨੂੰ ਚੇਤਾ ਰੱਖੋਗੇ। ਇਦਾਂ ਦੇ ਜਿਹੜੇ ਉਸ ਟਾਈਮ ਦੇ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਦਾ ਤਸ਼ੱਦਦ ਉਸ ਸਮੇਂ ਜਿਹੜਾ ਹੈ ਉਹ ਕੀਤਾ ਜਾਂਦਾ ਸੀ। ਸੂਬਾ ਸਿੰਘ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਹੁਣੇ ਹੁਣੇ ਜਿਹੜੀ ਲੇਟੈਸਟ ਜਿਹੜੀ ਅਪਡੇਟ ਆ ਰਹੀ ਹੈ ਕਿ ਇਲਾਜ ਅਧੀਨ ਉਹਦੀ ਸੂਬਾ ਸਿੰਘ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਉਹਦਾ ਇਲਜ਼ਾਮ ਜਿਹੜਾ ਹੁਣ ਬਕਾਇਦਾ ਇਹਨਾਂ ਤੇ ਹੀ ਜਿਹੜਾ ਹੈ ਸਨੀ ਤੇ ਜਿਹੜਾ ਹੈਗਾ ਪੈਣਾ ਹੈਗਾ। ਪਰ ਦੂਜੇ ਬੰਨੇ ਬਹੁਤ ਸਾਰੇ ਸਵਾਲ ਹੈਗੇ ਨੇ, ਕਿਉਂ ਇਹਨਾਂ ਦੀ ਜਿਹੜੀ ਜੇਲ੍ਹ ਤਬਦੀਲੀ ਕੀਤੀ ਗਈ, ਕਿਉਂ ਅੰਮ੍ਰਿਤਸਰ ਤੋਂ ਪਟਿਆਲੇ ਜਿਹੜਾ ਇਹਨਾਂ ਨੂੰ ਭੇਜਿਆ ਗਿਆ? ਇਹ ਸਵਾਲ ਜਿਹੜੇ ਸਰਫੇਸ ਹੋ ਰਹੇ ਨੇ। ਇੰਨੀ ਜ਼ਿਆਦਾ ਕੁੱਟਮਾਰ ਹੋਈ ਕਿ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਪੇਸ਼ ਕਰੋ, ਇਹਨਾਂ ਨੂੰ ਪੇਸ਼ ਵੀ ਨਹੀਂ ਕੀਤਾ ਗਿਆ। ਫਿਰ ਉਸ ਤੋਂ ਬਾਅਦ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਦੋਂ ਪੇਸ਼ ਕੀਤਾ ਗਿਆ ਤੇ ਬਕਾਇਦਾ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜਾ ਉਹਨਾਂ ਨੇ ਕਿਹਾ ਕਿ ਨਾ ਉਹ ਉੱਠਣ ਜੋਗੇ ਸੀ ਨਾ ਬੈਠਣ ਜੋਗੇ ਸੀ, ਤੇ ਬਕਾਇਦਾ ਜੱਜ ਸਾਹਿਬ ਨੇ ਇਹ ਗੱਲ ਕਹੀ ਕਿ ਤੁਸੀਂ ਖੜੇ ਹੋ ਕੇ ਦਿਖਾਓ, ਜਾਂ ਫਿਰ ਉਹਨਾਂ ਨੇ ਜਿਹੜਾ ਥੱਲੇ ਵਾਲਾ ਹਿੱਸਾ ਆਪਾਂ ਕਹਿ ਲਈਏ ਕਿ ਬਾਡੀ ਦਾ ਥੱਲੇ ਵਾਲਾ ਧੜ ਹੁੰਦਾ ਹੈ, ਉਹਦੇ ਤੇ ਇੰਨਾ ਜ਼ਿਆਦਾ ਤਸ਼ੱਦਦ ਹੋਇਆ। ਮਤਲਬ ਦਸ ਤਰੀਕ ਨੂੰ ਜੇ ਕਹਿ ਲਈਏ ਕਿ ਘਟਨਾ ਇਹ ਵਾਪਰਦੀ ਹੈਗੀ ਹੈ ਤੇ ਅੱਜ ਆਪਾਂ ਦੇਖ ਲਈਏ ਵੀ ਸੱਤ ਦਿਨ ਤਕਰੀਬਨ ਹੋ ਗਏ ਨੇ, ਅੱਜ ਸਤਾਰਾਂ ਤਰੀਕ ਚ ਹੈਗੇ ਆ। ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ, ਵਕੀਲਾਂ ਨੂੰ ਨਹੀਂ ਮਿਲਣ ਦਿੱਤਾ ਗਿਆ। ਵਕੀਲਾਂ ਨੇ ਤਸ਼ੱਦਦ ਕਰਕੇ ਕੋਰਟ ਦੇ ਵਿੱਚ ਵੱਖ-ਵੱਖ ਜੇ ਆਪਾਂ ਕਹਿ ਲਈਏ ਕਿ ਕਾਰਵਾਈਆਂ ਪਾ ਕੇ, ਪਟੀਸ਼ਨਸ ਪਾ ਕੇ ਰੀਸੈਂਟ ਜਿਹੜਾ ਹੈ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਦਿੱਤਾ ਗਿਆ ਹੈ ਤੇ ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਬਹੁਤ ਜ਼ਿਆਦਾ ਜਿਹੜਾ ਤਸ਼ੱਦਦ ਹੈ ਉਹ ਸੰਦੀਪ ਸਿੰਘ ਸਨੀ ਤੇ ਹੋਇਆ ਹੈ। ਉਹ ਕਹਿੰਦੇ ਕਿ ਖੂਨ ਇੰਨਾ ਜ਼ਿਆਦਾ ਨਿਕਲ ਰਿਹਾ ਸੀ, ਕਹਿੰਦੇ ਵੀ ਜੇ ਕਸ਼ਹਿਰੇ ਜਿਹੜੇ ਪਾਏ ਹੁੰਦੇ ਨੇ ਕਿ ਤਿੰਨ ਕਸ਼ਹਿਰੇ ਜੇ ਉਹ ਕਹਿੰਦੇ ਕਿ ਖੂਨ ਨਾਲ ਲੱਥਪੱਥ ਸਨ, ਵੀ ਨਿਚੋੜ ਲਓ ਭਾਵੇਂ ਤੁਸੀਂ, ਇੰਨਾ ਬਲੱਡ ਉਹਨਾਂ ਦੇ ਵਿੱਚੋਂ ਆ ਰਿਹਾ ਸੀ। ਤੇ ਫਿਰ ਕਈ ਵਾਰੀ ਜਿੱਦਾਂ ਇਦਾਂ ਹੋ ਜਾਂਦਾ ਹੈ ਕਿ ਕੀ ਇਸ ਤਰੀਕੇ ਦਾ ਜਿਹੜਾ ਤਸ਼ੱਦਦ ਹੋਣਾ, ਕੀ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹਾਂ?
ਔਰ ਫਿਰ ਦੇਖੋ ਕਿ ਹਾਲਾਂਕਿ ਜਿਹੜੀ ਮੁੱਠਭੇੜ ਹੋਈ ਹੋਏਗੀ ਉਹ ਦੋਹਾਂ ਪਾਸਿਆਂ ਦੀ ਹੋਏਗੀ, ਹਾਲਾਂਕਿ ਉਹ ਇੱਕ ਪਾਸੇ ਤਿੰਨ ਲੋਕ ਹੋਣਗੇ ਔਰ ਫਿਰ ਜਿਹੜਾ ਪੁਲਿਸ ਦਾ ਰਵੱਈਆ ਸਖਤੀ ਵਾਲਾ ਉਹ ਕੇਵਲ ਇੱਕ ਬੰਦੇ ਦੇ ਉੱਤੇ,
ਹੁਣ ਉਹ ਤਿੰਨ ਜਣੇ ਆ, ਇੱਕ ਬੰਦੇ ਦੇ। ਉਹ ਕਹਿੰਦੇ ਕਿ ਜਦੋਂ ਸਾਰਾ ਘਟਨਾਕ੍ਰਮ ਵਾਪਰਦਾ ਫਿਰ ਉਸ ਤੋਂ ਬਾਅਦ ਚੋਂ ਵੀਹ ਬਾਈ ਜਾਣਿਆਂ ਨੇ ਬਕਾਇਦਾ ਉਹਨਾਂ ਨੇ ਵਕੀਲ ਜਿਹੜੇ ਹੈਗੇ ਨੇ ਘੁੰਮਣ ਬ੍ਰਦਰਸ, ਉਹਨਾਂ ਨੇ ਬਕਾਇਦਾ ਨਾਮ ਵੀ ਜਿਹੜਾ ਦਿੱਤਾ ਗਿਆ ਹੈ ਕਿ ਕਿਵੇਂ ਵੀਹ ਬਾਈ ਜਾਣੇ ਪਏ ਹੈਗੇ ਆ। ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿ ਕੇਸਾਂ ਦੀ ਜਿਹੜੀ ਹੈ ਬੇਅਦਬੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਵਾਲਾਂ ਤੋਂ ਫੜ ਕੇ ਖਿੱਚਿਆ ਜਾਂਦਾ ਹੈਗਾ, ਕਕਾਰ ਜਿਹੜੇ ਨੇ ਉਹਨਾਂ ਦੇ ਸਿਰ ਦੇ ਵਿੱਚ ਕੰਘਾ ਹੁੰਦਾ ਹੈ ਉਹ ਖਿੱਚਿਆ ਜਾਂਦਾ, ਮਤਲਬ ਜਿੰਨਾ ਵੀ ਤਸ਼ੱਦਦ ਹੋ ਸਕਦਾ ਹੈ ਉਹ ਕੀਤਾ ਗਿਆ।
ਤੇ ਵਿਸ਼ਲੇਸ਼ਣ ਅਸੀਂ ਜਾਣਾਂਗੇ ਸਾਡੇ ਸੀਨੀਅਰ ਪੱਤਰਕਾਰ ਜਗਜੀਤ ਸਿੰਘ ਹੋਰਾਂ ਦੇ ਕੋਲੋਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਤੇ ਆਪਾਂ ਸ਼ੁਰੂਆਤ ਜਿਹੜੀ ਜਿੱਦਾਂ ਤੁਸੀਂ ਸੰਦੀਪ ਸਿੰਘ ਸਨੀ ਹੁਣਾਂ ਦਾ ਕਿਹਾ, ਇਸ ਕੇਸ ਦੇ ਵਿੱਚ ਜਿਹੜੀ ਵੱਡੀ ਅਪਡੇਟ ਹੁਣ ਜਿਹੜੀ ਸਾਹਮਣੇ ਆ ਰਹੀ ਹੈ, ਦਸ ਤਰੀਕ ਨੂੰ ਇਹ ਮਸਲਾ ਜਿਹੜਾ ਹੈ ਸ਼ੁਰੂ ਹੁੰਦਾ ਹੈਗਾ ਹੈ। ਬਕਾਇਦਾ ਪਟਿਆਲਾ ਜੇਲ੍ਹ ਦੇ ਵਿੱਚ ਸੂਬਾ ਸਿੰਘ, ਜੋ ਕਿ ਸੂਬਾ ਸਰਹੰਦ ਦੇ ਨਾਮ ਨਾਲ ਵੀ ਆਪਣੇ ਆਪ ਨੂੰ ਕਲੇਮ ਕਰਦਾ ਸੀ ਕਿ ਜ਼ੁਲਮ ਇੰਨੇ ਜ਼ਿਆਦਾ ਕਰਦਾ ਸੀ ਸਿੱਖਾਂ ਤੇ, ਕਹਿੰਦਾ ਸੀ ਕਿ ਤੁਸੀਂ ਜਿਹੜਾ ਹੈ ਸੂਬਾ ਸਰਹੰਦ ਨੂੰ ਜਿਹੜਾ ਹੈ ਭੁੱਲ ਜਾਓਗੇ ਤੇ ਮੈਨੂੰ ਚੇਤਾ ਰੱਖੋਗੇ।
ਚਿੱਤਰ ਹੂੰ
ਇਦਾਂ ਦੇ ਜਿਹੜੇ ਉਸ ਟਾਈਮ ਦੇ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਦਾ ਤਸ਼ੱਦਦ ਉਸ ਸਮੇਂ ਜਿਹੜਾ ਹੈ ਉਹ ਕੀਤਾ ਜਾਂਦਾ ਸੀ। ਤੇ ਉਹ ਤੇ ਉਹਨਾਂ ਦੇ ਦੋ ਸਾਥੀ ਝੂਠੇ ਪੁਲਿਸ ਮੁਕਾਬਲਿਆਂ 'ਚ ਪਿੱਛੇ ਜਿਹੇ ਹੀ ਉਹਨਾਂ ਨੂੰ ਸਜ਼ਾ ਹੋਈ ਹੈ ਤੇ ਬਕਾਇਦਾ ਫਿਰ ਜਿਹੜਾ ਹੈ Sandeep Singh Sunny ਹੁਣਾਂ ਦੇ ਨਾਲ ਇਹਨਾਂ ਦੀ ਇੱਕ ਆਪਾਂ ਕਹਿ ਲਈਏ ਕਿ ਹੱਥੋਂ ਹੱਥੀ ਜਾਂ ਕੋਈ ਮੁੱਠਭੇੜ ਵਗੈਰਾ ਹੋ ਜਾਂਦੀ ਹੈ।
ਹੂੰ ਹੋਈ ਹੂੰ
ਪਰ ਇੱਥੇ ਬਹੁਤ ਸਾਰੇ ਜਿਹੜੇ ਸਵਾਲ ਨੇ। ਹੁਣ ਜਿਹੜੀ ਅਪਡੇਟ ਇਹ ਆ ਰਹੀ ਹੈ ਕਿ ਕਿਉਂਕਿ ਸੂਬਾ ਸਿੰਘ ਨੂੰ ਜਿਹੜਾ ਇਲਾਜ ਦੇ ਲਈ ਰਜਿੰਦਰਾ ਹਸਪਤਾਲ ਭੇਜ ਦਿੱਤਾ ਜਾਂਦਾ ਹੈ, ਸੂਬਾ ਸਿੰਘ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ।
ਹੂੰ
ਹੁਣੇ ਹੁਣੇ ਜਿਹੜੀ ਲੇਟੈਸਟ ਜਿਹੜੀ ਅਪਡੇਟ ਆ ਰਹੀ ਹੈ ਕਿ ਇਲਾਜ ਅਧੀਨ ਉਹਦੀ ਸੂਬਾ ਸਿੰਘ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ।
ਖਬਰ ਆਈ ਆ। ਹੂੰ ਹੂੰ
ਉਹਦਾ ਇਲਜ਼ਾਮ ਜਿਹੜਾ ਹੁਣ ਬਕਾਇਦਾ ਇਹਨਾਂ ਤੇ ਹੀ ਜਿਹੜਾ ਹੈ ਸਨੀ ਤੇ ਜਿਹੜਾ ਹੈਗਾ ਪੈਣਾ ਹੈਗਾ।
ਸਨੀ ਤੇ ਪੈ ਜਾਏਗਾ। ਹੂੰ
ਪਰ ਦੂਜੇ ਬੰਨੇ ਬਹੁਤ ਸਾਰੇ ਸਵਾਲ ਹੈਗੇ ਨੇ, ਕਿਉਂ ਇਹਨਾਂ ਦੀ ਜਿਹੜੀ ਜੇਲ੍ਹ ਤਬਦੀਲੀ ਕੀਤੀ ਗਈ, ਕਿਉਂ ਅੰਮ੍ਰਿਤਸਰ ਤੋਂ ਪਟਿਆਲੇ ਜਿਹੜਾ ਇਹਨਾਂ ਨੂੰ ਭੇਜਿਆ ਗਿਆ, ਇਹ ਸਵਾਲ ਜਿਹੜੇ ਸਰਫੇਸ ਹੋ ਰਹੇ ਨੇ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਹੈ ਫਿਰ ਇੱਕ ਬੰਨੇ ਜਿਹੜੇ ਉਹ ਆ ਕਿ ਜਿਨ੍ਹਾਂ ਤੇ ਦੋਸ਼ ਸਾਬਤ ਹੋ ਗਏ ਨੇ, ਜਿਹੜੇ ਆ ਸੂਬਾ ਸਰਹੰਦ ਤੇ ਦੋ ਜਿਹੜੇ ਇਹਨਾਂ ਦੇ ਨਾਲ ਦੋਸ਼ ਸਾਬਤ, ਇਹਨਾਂ ਨੂੰ ਸਜ਼ਾ ਹੋ ਗਈ ਹੋਈ ਹੈ।
ਬਿਲਕੁਲ। ਹੂੰ ਹੋ ਗਈ ਸੀਗੀ। ਹੂੰ
ਤੇ ਦੂਜੇ ਬੰਨੇ Sandeep Singh Sunny ਆ ਜਿਹੜਾ ਉਹਦਾ ਅਜੇ ਟ੍ਰਾਇਲ ਚੱਲ ਰਿਹਾ ਹੈ, ਅਜੇ ਜਿਹੜੀਆਂ ਗਵਾਹੀਆਂ ਨਹੀਂ ਭੁਗਤੀਆਂ, ਅਜੇ ਉਹ ਦੋਸ਼ੀ ਕਰਾਰ ਆਪਾਂ ਕਹਿ ਲਈਏ ਕਿ ਕਨਫਰਮਡ ਨਹੀਂ ਹੋਇਆ, ਅਜੇ ਉਹ ਕਿ ਉਹ ਉਹਨੇ ਹੀ ਕਤਲ ਕੀਤਾ ਜਾਂ ਉਹਨੂੰ ਅਜੇ ਸਜ਼ਾ ਨਹੀਂ ਹੋਈ, ਮਤਲਬ ਅਜੇ ਹਾਲ ਦੀ ਘੜੀ ਸਿਰਫ ਇੱਕ ਉੱਤੇ ਇਲਜ਼ਾਮ ਹੈਗਾ ਹੈ।
ਚੱਲ ਰਿਹਾ, ਨਹੀਂ ਹੋਇਆ ਅਦਾਲਤ ਵੱਲੋਂ। ਹੂੰ ਹੂੰ ਹੂੰ
ਫਿਰ ਦੋਨਾਂ ਨੂੰ ਇਕੱਠਿਆਂ ਕਿਉਂ ਕੀਤਾ ਗਿਆ, ਫਿਰ ਕੀ, ਕਿਉਂਕਿ ਤੁਸੀਂ ਵੀ ਉਹਨਾਂ ਦੇ ਬ੍ਰਦਰ ਦੇ ਨਾਲ ਵੀ ਫੈਮਿਲੀ ਨਾਲ ਗੱਲਬਾਤ ਕੀਤੀ ਤੇ ਫਿਰ ਦੇਖੋ ਕਿ ਫਿਰ ਉਸ ਤੋਂ ਬਾਅਦ ਕਿੱਦਾਂ ਦੀ ਪ੍ਰੋਵੋਕੇਸ਼ਨ ਹੋਈ, ਕਿਉਂ ਹੁਣ ਇੱਕ ਬੰਨੇ ਜਿਹੜਾ ਹੈ, ਕਿਉਂਕਿ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਜੇਲ੍ਹ ਜੇਲ੍ਹ ਦੇ ਵਿੱਚ ਜੇ ਹੁੰਦਾ ਤੇ ਅੰਮ੍ਰਿਤਸਰ ਤੋਂ ਖਬਰਾਂ ਆ ਜਾਣੀਆਂ ਸੀ ਕਿ ਭਾਈ ਇਹ ਤਾਂ ਬੜਾ ਖੁੰਖਾਰੂ ਹੈ ਜਾਂ ਲੜਦਾ ਝਗੜਦਾ ਹੈ।
ਜੀ ਗੱਲਬਾਤ ਕੀਤੀ। ਹੂੰ ਹੂੰ ਬਿਲਕੁਲ। ਹੂੰ ਖੁੰਖਾਰੂ ਹੈ ਬਿਲਕੁਲ, ਹਨਾ, ਕਿਉਂਕਿ ਤਕਰੀਬਨ ਉਹਨਾਂ ਨੂੰ ਕਾਫੀ ਸਮਾਂ ਹੋ ਗਿਆ ਜੇਲ੍ਹ ਦੇ ਅੰਦਰ।
ਕਾਫੀ ਕਾਫੀ ਸਮਾਂ ਹੋ ਗਿਆ, ਤਕਰੀਬਨ ਤਿੰਨ ਸਾਲ ਜਿਹੜੇ ਆ ਹੋ ਜਾਣੇ ਹੈਗੇ ਆ।
ਹਾਂ, ਹੋ ਜਾਣੇ ਆ ਬਿਲਕੁਲ। ਹੂੰ
ਤੇ ਕਈ ਤਾਂ ਇਹ ਵੀ ਕਹਿ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਕੇਸ ਅੱਗੇ ਨਹੀਂ ਸੀ ਚੱਲ ਰਿਹਾ, ਜਾਂ ਇਹ ਵੀ ਕਿਆਸਰਾਈਆਂ ਹੀ ਹੁੰਦੀਆਂ ਕਿਉਂਕਿ ਕਨਫਰਮਡ ਨਹੀਂ ਹੁੰਦੀਆਂ ਕਿ ਕਿਤੇ ਇਹਨਾਂ ਦੀ ਜ਼ਮਾਨਤ ਜਾਂ ਉਧਰਲੇ ਬੰਨੇ ਨੂੰ ਗੱਲ ਨਾ ਚੱਲ ਪੈਂਦੀ, ਵੀ ਜਾਣ ਬੁੱਝ ਕੇ ਇਦਾਂ ਦਾ ਜਿਹੜਾ ਸਿਚੁਏਸ਼ਨ ਕ੍ਰੀਏਟ ਕੀਤੀ ਗਈ।
ਕੀਤੀ ਗਈ। ਹੂੰ
ਫਿਰ ਜਿਸ ਤਰੀਕੇ ਦੇ ਨਾਲ ਹੋਇਆ, ਜਿਸ ਤਰੀਕੇ ਦੇ ਨਾਲ ਝੜਪਾਂ ਹੋਈਆਂ, ਉਹ ਤਿੰਨ ਜਾਣੇ ਪਏ ਜਾਂ ਇਹਨਾਂ ਨੇ ਸੈਲਫ ਡਿਫੈਂਸ ਚ ਕਾਰਾ ਕੀਤਾ, ਜੋ ਵੀ ਹੈਗਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਬਰੂਟੁਅਲਿਟੀ, ਜਿਸ ਤਰੀਕੇ ਦੇ ਨਾਲ ਪੁਲਿਸ ਨੇ ਜਿਹੜਾ ਤਸ਼ੱਦਦ ਕੀਤਾ ਹੈਗਾ, ਖਾਸ ਕਰਕੇ ਵਕੀਲ ਜਿਹੜੇ ਉਹਨਾਂ ਦੇ ਹੈਗੇ ਘੁੰਮਣ ਬ੍ਰਦਰਜ਼, ਉਹਨਾਂ ਨੂੰ ਆਪਾਂ ਸੁਣ ਰਹੇ ਸੀ, ਉਹ ਕਹਿੰਦੇ ਕਿ ਇੰਨੀ ਜ਼ਿਆਦਾ ਕੁੱਟਮਾਰ ਹੋਈ ਕਿ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਪੇਸ਼ ਕਰੋ, ਇਹਨਾਂ ਨੂੰ ਪੇਸ਼ ਵੀ ਨਹੀਂ ਕੀਤਾ ਗਿਆ।
ਕੀਤਾ। ਹੂੰ ਜੀ ਗਿਆ। ਹੂੰ
ਫਿਰ ਉਸ ਤੋਂ ਬਾਅਦ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਦੋਂ ਪੇਸ਼ ਕੀਤਾ ਗਿਆ ਤੇ ਬਕਾਇਦਾ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜਾ ਉਹਨਾਂ ਨੇ ਕਿਹਾ ਕਿ ਨਾ ਉਹ ਉੱਠਣ ਜੋਗੇ ਸੀ ਨਾ ਬੈਠਣ ਜੋਗੇ ਸੀ, ਤੇ ਬਕਾਇਦਾ ਜੱਜ ਸਾਹਿਬ ਨੇ ਇਹ ਗੱਲ ਕਹੀ ਕਿ ਤੁਸੀਂ ਖੜੇ ਹੋ ਕੇ ਦਿਖਾਓ, ਜਾਂ ਫਿਰ ਉਹਨਾਂ ਨੇ ਜਿਹੜਾ ਥੱਲੇ ਵਾਲਾ ਹਿੱਸਾ ਆਪਾਂ ਕਹਿ ਲਈਏ ਕਿ ਬਾਡੀ ਦਾ ਥੱਲੇ ਵਾਲਾ ਧੜ ਹੁੰਦਾ ਹੈ, ਉਹਦੇ ਤੇ ਇੰਨਾ ਜ਼ਿਆਦਾ ਤਸ਼ੱਦਦ ਹੋਇਆ।
ਹੂੰ ਦਿਖਾਓ। ਹੂੰ
ਮਤਲਬ ਦਸ ਤਰੀਕ ਨੂੰ ਜੇ ਕਹਿ ਲਈਏ ਕਿ ਘਟਨਾ ਇਹ ਵਾਪਰਦੀ ਹੈਗੀ ਹੈ ਤੇ ਅੱਜ ਆਪਾਂ ਦੇਖ ਲਈਏ ਵੀ ਸੱਤ ਦਿਨ ਤਕਰੀਬਨ ਹੋ ਗਏ ਨੇ, ਅੱਜ ਸਤਾਰਾਂ ਤਰੀਕ 'ਚ ਹੈਗੇ ਆ।
ਜੀ ਹੋ ਗਏ ਆ। ਹੂੰ ਹੂੰ
ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ, ਵਕੀਲਾਂ ਨੂੰ ਨਹੀਂ ਮਿਲਣ ਦਿੱਤਾ ਗਿਆ।
ਗਿਆ ਬਿਲਕੁਲ। ਹੂੰ
ਵਕੀਲਾਂ ਨੇ ਤਸ਼ੱਦਦ ਕਰਕੇ ਕੋਰਟ ਦੇ ਵਿੱਚ ਵੱਖ-ਵੱਖ ਜੇ ਆਪਾਂ ਕਹਿ ਲਈਏ ਕਿ ਕਾਰਵਾਈਆਂ ਪਾ ਕੇ, ਪਟੀਸ਼ਨਸ ਪਾ ਕੇ ਰੀਸੈਂਟ ਜਿਹੜਾ ਹੈ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਦਿੱਤਾ ਗਿਆ ਹੈ ਤੇ ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਬਹੁਤ ਜ਼ਿਆਦਾ ਜਿਹੜਾ ਤਸ਼ੱਦਦ ਹੈ ਉਹ Sandeep Singh Sunny ਤੇ ਹੋਇਆ ਹੈ।
ਪਾਈ ਹੂੰ
ਉਹ ਕਹਿੰਦੇ ਕਿ ਖੂਨ ਇੰਨਾ ਜ਼ਿਆਦਾ ਨਿਕਲ ਰਿਹਾ ਸੀ, ਕਹਿੰਦੇ ਵੀ ਜੇ ਕਸ਼ਹਿਰੇ ਜਿਹੜੇ ਪਾਏ ਹੁੰਦੇ ਨੇ ਕਿ ਤਿੰਨ ਕਸ਼ਹਿਰੇ ਜੇ ਉਹ ਕਹਿੰਦੇ ਕਿ ਖੂਨ ਨਾਲ ਲੱਥਪੱਥ ਸਨ, ਵੀ ਨਿਚੋੜ ਲਓ ਭਾਵੇਂ ਤੁਸੀਂ, ਇੰਨਾ ਬਲੱਡ ਉਹਨਾਂ ਦੇ ਵਿੱਚੋਂ ਆ ਰਿਹਾ ਸੀ।
ਹੂੰ ਚੋੜ।
ਤੇ ਫਿਰ ਕਈ ਵਾਰੀ ਜਿੱਦਾਂ ਇਦਾਂ ਹੋ ਜਾਂਦਾ ਹੈ ਕਿ ਕੀ ਇਸ ਤਰੀਕੇ ਦਾ ਜਿਹੜਾ ਤਸ਼ੱਦਦ ਹੋਣਾ, ਕੀ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹੈਗੇ?
ਔਰ ਫਿਰ ਦੇਖੋ ਕਿ ਹਾਲਾਂਕਿ ਜਿਹੜੀ ਮੁੱਠਭੇੜ ਹੋਈ ਹੋਏਗੀ ਉਹ ਦੋਹਾਂ ਪਾਸਿਆਂ ਦੀ ਹੋਏਗੀ, ਹਾਲਾਂਕਿ ਉਹ ਇੱਕ ਪਾਸੇ ਤਿੰਨ ਲੋਕ ਹੋਣਗੇ ਔਰ ਫਿਰ ਜਿਹੜਾ ਪੁਲਿਸ ਦਾ ਰਵੱਈਆ ਸਖਤੀ ਵਾਲਾ ਉਹ ਕੇਵਲ ਇੱਕ ਬੰਦੇ ਦੇ ਉੱਤੇ।
ਦੋਹਾਂ ਪਾਸੇ ਹੁਣ ਉਹ ਤਿੰਨ ਜਣੇ ਆ। ਹੂੰ ਹੂੰ ਇੱਕ ਬੰਦੇ ਦੇ। ਉਹ ਕਹਿੰਦੇ ਕਿ ਜਦੋਂ ਸਾਰਾ ਘਟਨਾਕ੍ਰਮ ਵਾਪਰਦਾ, ਫਿਰ ਉਸ ਤੋਂ ਬਾਅਦ ਚੋਂ ਵੀਹ ਬਾਈ ਜਾਣਿਆਂ ਨੇ ਬਕਾਇਦਾ ਉਹਨਾਂ ਨੇ ਵਕੀਲ ਜਿਹੜੇ ਹੈਗੇ ਨੇ ਘੁੰਮਣ ਬ੍ਰਦਰਸ, ਉਹਨਾਂ ਨੇ ਬਕਾਇਦਾ ਨਾਮ ਵੀ ਜਿਹੜਾ ਦਿੱਤਾ ਗਿਆ ਹੈ ਕਿ ਕਿਵੇਂ ਵੀਹ ਬਾਈ ਜਾਣੇ ਪਏ ਹੈਗੇ ਆ।
ਹੂੰ ਹੂੰ ਤਾਂ
ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿ ਕੇਸਾਂ ਦੀ ਜਿਹੜੀ ਹੈ ਬੇਅਦਬੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਵਾਲਾਂ ਤੋਂ ਫੜ ਕੇ ਖਿੱਚਿਆ ਜਾਂਦਾ ਹੈਗਾ, ਕਕਾਰ ਜਿਹੜੇ ਨੇ ਉਹਨਾਂ ਦੇ ਸਿਰ ਦੇ ਵਿੱਚ ਕੰਘਾ ਹੁੰਦਾ ਹੈ ਉਹ ਖਿੱਚਿਆ ਜਾਂਦਾ, ਮਤਲਬ ਜਿੰਨਾ ਵੀ ਤਸ਼ੱਦਦ ਹੋ ਸਕਦਾ ਹੈ ਉਹ ਕੀਤਾ ਗਿਆ।
ਹੂੰ ਬੇਅਦਬੀ ਕੀਤੀ, ਹੂੰ ਹੂੰ ਕੀਤਾ ਸੀ,
ਆਪਾਂ ਮੁਗਲਾਂ ਦੇ ਟਾਈਮ ਦਾ ਤਾਂ ਸੁਣ ਕੇ ਆਏ ਆ, ਫਿਰ ਆਪਾਂ ਉਸ ਤੋਂ ਬਾਅਦ ਦੇਖਿਆ ਕਿ ਅੰਗਰੇਜ਼ਾਂ ਦੇ ਟਾਈਮ ਤੇ ਵੀ ਕਈ ਸਿੱਖਾਂ ਦੇ ਉੱਤੇ ਤਸ਼ੱਦਦ ਹੁੰਦੇ ਸੀ।
ਸੁਣ ਗਿਆ, ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਫਿਰ ਆਪਾਂ ਇਹ ਵੀ ਦੇਖਿਆ ਕਿ ਜਿਹੜਾ ਖਾੜਕੂ ਸੰਘਰਸ਼ ਦਾ ਜਾਂ ਜਦੋਂ ਸਿੱਖ ਲਹਿਰ ਚੱਲਦੀ ਸੀ ਉੱਨੀ ਸੌ ਚੁਰਾਸੀ ਤੋਂ ਬਾਅਦ, ਉਦੋਂ ਵੀ ਬਹੁਤ ਸਾਰੇ ਇਦਾਂ ਦੇ ਸੁਣ ਕੇ ਆਏ ਸੀ ਆਪਾਂ।
ਸੀਗਾ। ਹੂੰ ਹੂੰ
ਪਰ ਇਹ ਇੱਕ ਨਵਾਂ ਦੌਰ ਜਿਹੜਾ ਹੈ ਚੱਲਿਆ ਹੈਗਾ ਜਿਸ ਤੇ
ਔਰ ਖਾਸ ਕਰਕੇ ਉਹ ਵੀ ਅਸੀਂ ਲੋਕਤੰਤਰ 'ਚ ਜੇ ਖਾਸ ਕਰਕੇ ਕਹੀਏ, ਹਾਂ,
ਉਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਨਵਾਂ ਦੌਰ ਇੱਕ ਚੱਲਿਆ ਜਿੱਥੇ ਪੰਜਾਬ ਜਿਹੜਾ ਹੈ ਪੁਲਿਸ ਸਟੇਟ, ਕਈ ਤਾਂ ਜਿਹੜੇ ਹੈਗੇ ਨੇ ਚਿੰਤਕ ਉਹ ਤਾਂ ਕਹਿੰਦੇ ਕਿ ਬਣਿਆ ਹੋਇਆ, ਜੇ ਬਣਨ ਵਾਲਾ ਵੱਧ ਨਹੀਂ ਰਿਹਾ, ਬਣਿਆ ਹੋਇਆ।
ਹੂੰ ਬਣਿਆ ਹੋਇਆ, ਹੂੰ
ਤੇ ਫਿਰ ਤੁਸੀਂ ਇਹ ਦੇਖੋ ਨਾ, ਜੇ ਮੁੱਠਭੇੜ ਹੋਈ ਹੈ ਤੇ ਕੱਲਾ ਪਰਚਾ Sandeep Singh Sunny ਤੇ ਹੀ ਕਿਉਂ ਹੈ?
ਬਿਲਕੁਲ,
ਫਿਰ ਦੂਜਿਆਂ ਬੰਦਿਆਂ ਤੇ ਵੀ ਤਾਂ ਚਾਹੀਦਾ ਹੈ ਨਾ।
ਸਨੀ ਤੇ ਕਿਉਂ, ਹੂੰ ਬਿਲਕੁਲ, ਹੂੰ ਸੋ ਜਾਂਦਾ,
ਤੇ ਫਿਰ ਤਾਂ ਇਹ ਇੱਕ ਸੈਲਫ ਡਿਫੈਂਸ ਵਾਲਾ ਵੀ ਤੇ ਆ ਜਾਂਦਾ ਨਾ। ਹੁਣ ਜੇ ਤੁਹਾਡੇ ਗਲ ਕੋਈ ਪਏਗਾ ਤੇ ਤੁਸੀਂ ਇਹਨੂੰ ਐਜ਼ ਅ ਸੈਲਫ ਡਿਫੈਂਸ ਕਰਦੇ ਹੋ, ਤੇ ਭਾਰਤੀ ਕਾਨੂੰਨ ਜਾਂ ਸੰਵਿਧਾਨ ਉਹਦੇ ਦਾਇਰੇ ਦੇ ਵਿੱਚ ਜਿਹੜੀ ਹੈ ਉਹ ਗੱਲ ਜਿਹੜੀ ਆਉਣੀ ਚਾਹੀਦੀ ਹੈ।
ਬਿਲਕੁਲ, ਹੂੰ ਹੂੰ ਹੂੰ
ਫਿਰ ਪਰਿਵਾਰ ਨੂੰ ਨਾ ਮਿਲਣ ਦੇਣਾ, ਮਤਲਬ ਇਹ ਸਾਰੀਆਂ ਗੱਲਾਂ ਇਹ ਨਾ ਕਿ ਕਿਉਂਕਿ ਜੇ ਪਰਿਵਾਰ ਮੰਨ ਲਓ ਕਿ ਦਸ ਨੂੰ ਘਟਨਾਕ੍ਰਮ ਵਾਪਰਿਆ ਹੈ, ਉਹ ਕਹਿੰਦੇ ਵੀ ਦੋ ਦਿਨ ਤੱਕ ਉਹਨਾਂ ਨੂੰ ਇੱਕ ਤਰ੍ਹਾਂ ਦੀ ਕੋਠੜੀ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ, ਕੋਈ ਦਵਾਈ ਨਹੀਂ, ਕੁਛ ਨਹੀਂ।
ਨਾ ਮਿਲਣ ਦੇਣਾ, ਬਿਲਕੁਲ, ਹੂੰ ਬੰਦ ਕਰ ਰੱਖਿਆ ਗਿਆ, ਹੂੰ
ਬਾਕੀ ਦੇ ਜਿਹੜੇ ਤਿੰਨੇ ਹੈਗੇ ਨੇ ਉਹਨਾਂ ਨੂੰ ਬਕਾਇਦਾ ਇਲਾਜ ਦੇ ਲਈ ਭੇਜ ਦਿੱਤਾ ਗਿਆ।
ਹਸਪੀਟਲ ਲਈ ਭੇਜ ਦਿੱਤਾ ਗਿਆ, ਹੂੰ
ਫਿਰ ਉਹ ਕਹਿੰਦੇ ਕਿ ਅਸੀਂ ਇੱਥੇ ਪੇਸ਼ ਕੋਰਟ 'ਚ ਤਾਂ ਨਹੀਂ ਕਰ ਸਕਦੇ ਵੀ ਸਿਕਿਉਰਿਟੀ ਦਾ ਮਸਲਾ ਹੈਗਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਸੰਗਰੂਰ ਜੇਲ੍ਹ ਮੂਵ ਕਰ ਦਿੱਤਾ ਜਾਂਦਾ।
ਦਿੰਦਾ, ਹੂੰ
ਮਤਲਬ ਕੋਰਟ 'ਚ ਪੇਸ਼ ਕਰਨ ਦੇ ਲਈ ਸਿਕਿਉਰਿਟੀ ਦਾ ਮਸਲਾ ਹੈ ਤੇ ਜਦੋਂ ਸੰਗਰੂਰ ਜੇਲ੍ਹ ਦੇ ਵਿੱਚ ਭੇਜਣਾ ਹੈ ਫਿਰ ਸਿਕਿਉਰਿਟੀ ਦਾ ਮਸਲਾ ਨਹੀਂ ਹੈਗਾ ਹੈ।
ਜੇਲ੍ਹ ਤਬਦੀਲੀ, ਹੂੰ
ਤੇ ਪਰਿਵਾਰ ਦੇ ਵੱਲੋਂ ਬਕਾਇਦਾ ਜਿਹੜਾ ਧਰਨਾ ਲੱਗਾ ਹੋਇਆ ਹੈ, ਵਕੀਲ ਵੀ ਜਿਹੜੇ ਨੇ ਉਹ ਵੀ ਕਰ ਰਹੇ ਹੈਗੇ ਨੇ। ਦੂਜੇ ਬੰਨੇ ਜਿੱਦਾਂ ਬਹੁਤ ਸਾਰੇ ਜਿਹੜੇ ਵੀਰ ਹੁੰਦੇ ਨੇ ਉਹ ਆਪਾਂ ਦੇਖਿਆ ਕਿ ਫੇਸਬੁੱਕ ਤੇ ਪੋਸਟਾਂ ਪਾ ਕੇ ਤੇ ਜ਼ਰੂਰ ਜਿਹੜੀ ਸਪੋਰਟ ਕਰਦੇ ਹੈਗੇ ਨੇ, ਪਰ ਉੱਦਾਂ ਪਰਿਵਾਰ ਦੇ ਨਾਲ ਜਿਹੜਾ ਖੜਦੇ ਨਹੀਂ ਹੈਗੇ।
ਕਰਦੇ, ਹੂੰ ਖੜਦੇ ਨਹੀਂ ਹੈਗੇ, ਬਿਲਕੁਲ, ਹੂੰ
ਹੁਣ ਤੁਸੀਂ ਦੇਖੋ ਨਾ ਕਿ ਸੁਧੀਰ ਸੂਰੀ ਜਿਸ ਤਰੀਕੇ ਦੀ ਭਾਸ਼ਾ ਸਿੱਖਾਂ ਦੇ ਖਿਲਾਫ ਵਰਤਦਾ ਸੀ, ਰੋਹ ਸੀਗਾ ਲੋਕਾਂ ਦੇ ਵਿੱਚ, ਕੀ ਪਰਿਵਾਰ ਦੇ ਨਾਲ ਜਾ ਕੇ ਖੜੇ ਜਾਂ ਸਿਰਫ ਪੋਸਟਾਂ ਪਾ ਕੇ ਵੀ ਹੱਲਾਸ਼ੇਰੀ ਵੀ ਅਸੀਂ ਵੀ ਸ਼ਾਇਦ ਉਹਦੇ ਭਾਗੀਦਾਰ ਹੋ ਜਾਈਏ।
ਹੂੰ ਵਰਤਦਾ ਸੀਗਾ, ਹੂੰ ਹੂੰ ਪੋਸਟਾਂ ਹੀ, ਹੂੰ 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 ਹੂੰ
ਉਹ ਤੇ ਗੁਰੂ ਸਾਹਿਬ ਨੇ ਚਲੋ ਜਿਹਦੇ ਤੇ ਕਿਰਪਾ ਕਰਨੀ ਉਹਦੇ ਤੇ ਹੀ ਹੋਣੀ ਹੈਗੀ ਹੈ।
ਉਹਦੇ ਹੁਣ ਕਰਨੀ ਹੈ, ਬਿਲਕੁਲ,
ਹੁਣ ਇਹ ਆ ਦੂਜਾ ਕੇਸ ਵੀ ਜੇ ਆਪਾਂ ਕਹਿ ਲਈਏ ਕਿ ਹੋ ਗਿਆ ਹੈਗਾ, ਔਰ ਉਹਦਾ ਕਿੰਨਾ ਤਸ਼ੱਦਦ ਉਸ ਨੂੰ ਆਪਣੇ ਪਿੰਡੇ ਤੇ ਜਿਹੜਾ ਹੈ ਉਹ ਪੈ ਰਿਹਾ ਹੈਗਾ।
ਹੂੰ ਝੱਲਣਾ ਪੈ ਰਿਹਾ, ਬਿਲਕੁਲ।
ਫਿਰ ਉਹਨਾਂ ਦਾ ਪਰਿਵਾਰ ਜਦੋਂ ਇੱਥੇ ਆਇਆ ਸੀ ਤੇ ਉਹਨਾਂ ਦੇ ਬ੍ਰਦਰ ਤੇ ਮਾਤਾ ਜੀ, ਫਿਰ ਬਾਕੀ ਜਿਹੜੀਆਂ ਜਥੇਬੰਦੀਆਂ ਵਗੈਰਾ ਹੈਗੀਆਂ ਉਹਨਾਂ ਨੂੰ ਵੀ ਉਧਰਲੇ ਬੰਨੇ ਸਾਥ ਜਿਹੜਾ ਹੈ ਦੇਣਾ ਚਾਹੀਦਾ।
ਖੜਨਾ ਚਾਹੀਦਾ, ਬਿਲਕੁਲ।
ਉਹ ਉਹਦੇ 'ਚ ਉਹ ਕਹਿੰਦੇ ਵੀ ਕਈ ਵਾਰੀ ਜਿੱਦਾਂ ਨਾ ਜਦੋਂ ਤਰੀਕ ਤੇ ਜਾਂਦੇ ਸੀ ਤੇ ਉਹ ਬਹੁਤੇ ਜਾਣੇ ਮਿਲਣ ਵੀ ਨਹੀਂ ਸੀ ਆਉਂਦੇ ਹੁੰਦੇ, ਜਾਂ ਬਾਹਰ ਕੋਈ ਇਸ ਤਰ੍ਹਾਂ ਦਾ ਨਹੀਂ ਸੀ ਹੁੰਦਾ ਕਿ ਬਹੁਤ ਸਾਰੀਆਂ ਜਥੇਬੰਦੀਆਂ ਸਪੋਰਟ ਦੇ ਵਿੱਚ ਆਉਣ।
ਖੜਨ,
ਮਤਲਬ ਉਹ ਇੰਡੀਵਿਜੂਅਲ ਤੌਰ ਤੇ ਜੇ ਆਪਾਂ ਕਹਿ ਸਕਦੇ ਹਾਂ ਕਿ ਜੇ ਉਹ ਵੀ ਕੰਮ ਕੀਤਾ ਗਿਆ ਇਹਨਾਂ ਵੱਲੋਂ ਕੀਤਾ ਗਿਆ, ਔਰ ਬਕਾਇਦਾ ਪਰਿਵਾਰ ਕੱਲਾ ਫਾਈਨੈਂਸ਼ੀਅਲੀ ਲਾਸ ਹੀ ਨਹੀਂ ਹੈ। ਹੁਣ ਉਹਨਾਂ ਦਾ ਇੱਕ ਮੁੰਡਾ ਜੇ ਆਪਾਂ ਕਹਿ ਲਈਏ ਉਧਰ ਹੈ, ਦੂਜੇ ਬੰਨੇ ਦੁਕਾਨਾਂ ਦਕੂਨਾਂ ਕੰਮਕਾਰ ਬੰਦ ਪਏ ਹੋਏ ਨੇ, ਫਿਰ ਤਰੀਕਾਂ ਪੈ ਰਹੀਆਂ ਨੇ, ਹੁਣ ਆਹ ਨਵਾਂ ਮਸਲਾ ਪੈ ਗਿਆ ਹੈ, ਹੁਣ ਜਿਹੜਾ ਸਰੀਰਕ ਤਸ਼ੱਦਦ ਹੋਇਆ ਹੈ, ਹੁਣ ਇਹਦੇ ਵਿੱਚ ਧਰਨਾ ਲੱਗਾ ਹੈ, ਜਾਂ ਆਪਾਂ ਕਹਿ ਲਈਏ ਕਿ ਇਹਦਾ ਤੇ ਖਾਸ ਕਰਕੇ ਇਹ ਕਿ ਜਿਹੜੇ ਵੀ ਲੋਕਾਂ ਨੇ ਕੀਤਾ ਹੈਗਾ ਉਹਨਾਂ ਤੇ ਬਕਾਇਦਾ ਜਿਹੜੇ ਨੇ ਪਰਚੇ ਦਰਜ ਹੋਣੇ ਚਾਹੀਦੇ ਨੇ ਕਿ ਜਿਸ ਤਰੀਕੇ ਦਾ ਤਸ਼ੱਦਦ ਭਾਈ ਸੰਦੀਪ ਸਿੰਘ ਸਨੀ ਹੁਣਾਂ ਤੇ ਜਿਹੜਾ ਹੈ ਉਹ ਕੀਤਾ ਗਿਆ ਹੈ।
ਬਿਲਕੁਲ। ਬੰਦ ਪਏ ਹੋਏ ਨੇ, ਪੈ ਗਿਆ।
ਜੀ।